ਹਾਂ ਹਾਂ, ਮੈਂ ਨੌਕਰੀ ਪੇਸ਼ਾ ਹਾਂ, ਮਹੀਨੇ ਦੀ ਮੋਟੀ ਰਕਮ ਕਮਾਉਣੀ ਹਾਂ, ਲੇਕਿਨ ਇੱਕ ਵੱਡੀ ਕੀਮਤ ਮੈਂ ਵੀ ਚੁਕਾਉਣੀ ਹਾਂ, ਚਲੋ ਵਿਖਾਉਣੀ ਹਾਂ। ਮੈਂ ਘੜੀ ਦੀਆਂ ਸੂਈਆਂ ਤੋਂ ਤੇਜ਼ ਦੌੜਦੀ ਹਾਂ, ਹਰ ਰਿਸ਼ਤੇ ਦੀ ਡੋਰ ਨੂੰ ਸਲੀਕੇ ਨਾਲ ਜੋੜਦੀ ਹਾਂ ਤੇ ਬੱਚੇ ਜਾਗ ਨਾ ਜਾਵਣ ਇਸ ਲਈ ਦੱਬੇ ਪੈਰੀ ਨਿਕਲ ਜਾਨੀ ਹਾਂ। ਮੈਂ ਨੌਕਰੀ ਪੇਸ਼ਾ ਹਾਂ। ਕਦੇ ਸੂਟ ਕਦੇ ਸਾੜੀ ਮਸ਼ਾਲ ਵਾਂਗ ਜਗਦੀ ਹਾਂ ਤੇ ਮੈਂ ਹਰ ਰੂਪ ਵਿੱਚ ਇੱਕ ਕਰਮ ਯੋਗਨੀ ਲੱਗਦੀ ਹਾਂ। ਹਰ ਪਲ ਸੰਘਰਸ਼ ਹੈ ਮੇਰਾ, ਪਰ ਲੋਕਾਂ ਨੂੰ ਲੱਗਦਾ ਲੁਤਫ ਉਠਾਉਣੀ ਹਾਂ। ਮੈਂ ਨੌਕਰੀ ਪੇਸ਼ਾ ਹਾਂ। ਕਦੇ ਮਾਂ, ਕਦੇ ਨੂੰਹ ਤੇ ਕਦੇ ਪਤਨੀ ਦੀ ਭੂਮਿਕਾ ਨਿਭਾਉਂਦੀ ਹਾਂ ਤੇ ਆਫਿਸ ਵਿੱਚ ਵੀ ਪ੍ਰੈਜੈਂਟੇਸ਼ਨ ਮੁਸਕਰਾ ਕੇ ਸੁਣਾਉਂਦੀ ਹਾਂ ਤੇ ਕਦੇ ਹਿੰਮਤ ਨਹੀਂ ਹਾਰਦੀ, ਦੁਬਾਰਾ ਟੁੱਟ ਕੇ ਬਿਖਰ ਕੇ ਖੁਦ ਨੂੰ ਸਹੇਜਦੀ ਬਣਾਉਣੀ ਹਾਂ। ਮੈਂ ਨੌਕਰੀ ਪੇਸ਼ਾ ਹਾਂ, ਮਹੀਨੇ ਦੀ ਮੋਟੀ ਰਕਮ ਕਮਾਉਣੀ ਹਾਂ, ਪਰ ਇੱਕ ਕੀਮਤ ਮੈਂ ਵੀ ਚੁਕਾਉਣੀ ਹਾਂ, ਮੈਂ ਵੀ ਚੁਕਾਉਣੀ ਹਾਂ।